ਜਿਹੜਾ ਬਦਲਾਅ ਦਾ ਤਜਰਬਾ ਹੈ ਨਾ ਜੀ ਉਹ ਵੈਕੂਪੀ ਸਭ ਨੇ ਕਰ ਲਿਆ ਔਰ 3.5 ਸਾਲਾਂ ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬਿਤ ਹੋਈ ਹੈ ਸ਼ਾਇਦ ਹੀ ਕੋਈ ਹੋਈ ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ ਅੱਜ ਮੈਂ ਅਰਵਿੰਦ ਕੇਜਰੀਆ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀੋਂ ਵਿਹਲਾ ਕਰਤਾ ਔਰ ਵੇਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵੇਲਾ ਕਰਦਾ ਸੋ ਜਿਨ੍ਹਾਂ ਲੋਕਾਂ ਨੇ ਅੰਨਾਝਾਰੇ ਸਾਹਿਬ ਨੂੰ ਠੱਗਿਆ ਸੀ ਉਹਨਾਂ ਨੇ ਮੁੜ ਕੇ ਦਿੱਲੀ ਠੱਗੀ ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਹੀ ਠੱਗੀ ਦਾ ਹਿਸਾਬ ਕਿਤਾਬ ਕੀਤਾ ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲॉप ਮਾਡਲ ਸੀ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ ਮੈਂ ਨਹੀਂ ਕਹਿੰਦਾ ਸਰਕਾਰ ਨਾਲ ਛੇੜੜਾਓ ਸਰਕਾਰ ਨਾਲ ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ ਸਰਕਾਰ ਆਉਂਦੀ ਹੈ ਤੁਹਾਨੂੰ ਅਫਸਰਾ ਦਾ ਦਬਾਅ ਪਉਂਦੀ ਆ ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ ਸਤਕਾਰ ਕਰੋ ਮਗਰ ਵੋਟ ਸੋਚ ਸਮਝ ਕੇ ਪਾਇਓ ਬਿਕੋਜ਼ ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ 'ਚ ਰਿਜ਼ਲਟ ਕਰੂ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ ਡਿਵੈਲਪਮੈਂਟ ਜ਼ੀਰੋ ਹੈ ਸਾਢੇ 3 ਸਾਲ ਬਾਅਦ ਇਹਨਾਂ ਨੂੰ ਜਾਗ ਆਈਆ ਇੰਡਸਟਰੀਅਲ ਪਾਲਿਸੀ ਲਿਆਉਣੀ ਸਾਡੇ 3-4 ਸਾਲਾਂ ਚ 10 ਦਿਨ ਕੀ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਏ ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਇੱਕ ਫੋਟੋ ਇੱਕ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਵਿਖਾ ਦੇ ਕਿ ਮੈਂ ਆ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ ਲੋਕ ਪੰਜਾਬ 'ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਐ ਲਾਅ ਔਰ ਆਰਡਰ ਦਾ ਕਲੈਪਸ ਐ ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਨਹੀਂ ਕਰਨਾ ਐਂਡ that is the ਰਿਐਲਿਟੀ ਔਰ ਮੈਂ ਰੋੜਾ ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ ਰੋੜਾ ਸਾਹਿਬ ਨੂੰ ਕਿ ਜੀ ਆਇਆ ਏਅਰਪੋਰਟ ਅਸੀਂ ਲੈ ਕੇ ਆਏ। ਰੋੜਾ ਸਾਹਿਬ ਨੂੰ ਪੁੱਛਿਓ ਦਿਨ ਭੁੱਲ ਗਏ ਜਦੋਂ ਕਮਲੋ ਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ। ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ ਏਅਰਪੋਰਟ ਆਦਮਪੁਰ ਦਾ ਏਅਰਪੋਰਟ ਸ੍ਰੀ ਅੰਮਰਸਾਹਬ ਸਾਹਿਬ ਦਾ ਏਅਰਪੋਰਟ ਇਹਨਾਂ ਤੋਂ ਮੌਹਲੀ ਦਾ ਨਵਾਂ ਇੰਟਰਨੈਸ਼ਨਲ ਏਅਰਪੋਰਟ ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਹੀ ਔਰ ਰੋਡ ਕਨੈਕਟੀਵਿਟੀ ਔਰ 에ਅਰ ਕਨੈਕਟੀਵਿਟੀ ਜੇ ਵਧੀਆ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ ਚਾਹੇ ਐਲੀਵੇਟਿਡ ਰੋਡ ਸੀ ਚਾਹੇ ਆ ਸਦਨ ਬਾਈਪਾਸ ਹੈ ਸੋ ਥੀਸ ਆਰ ਹਾਰਡ ਰਿਐਲਿਟੀਜ਼ ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚਲੇ ਅਕਾਲੀ ਦਲ ਦੇ ਕਾਫੀ ਸੀਨੀਅਰ ਲੀਡਰ ਹੈ ਪਰ ਕੋਮਨ ਨਹੀਂ ਹੋਇਆ ਹਾਂਜੀ ਅਕਾਲੀ ਦਲ ਦੇ ਕਾਫੀ ਰਾਜੀ ਕੈਂਡੀਡੇਟ ਸਿਲੈਕਸ਼ਨ ਸੋਟੀ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ ਸੁਖ ਨਾਲ ਉਹ ਹਲੇ ਫੈਸਲਾ ਨਹੀਂ ਕਰਨਾ ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਮਕਾਰ ਸਿੰਘ ਭਮਨਜੀ ਨੂੰ ਕੈਂਡੀਡੇਟ ਉਤਾਰਿਆ ਗਿਆ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਥੈਟ ਟੂਡੇ ਪੀਪਲ ਸੇ ਥੈਟ ਵਨ ਆਫ ਦਾ ਬੈਸਟ ਕੈਂਡੀਡੇਟਸ ਥੈਟ ਆ ਟੂਡੇ ਇਨ ਥਿਸ ਇਲੈਕਸ਼ਨ ਫ੍ਰੇ ਜਿਨੇ ਹਰ ਲੋਟਵਾਨ ਦੀ ਮਦਦ ਵੀ ਕੀਤੀ ਆ ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ ਜਿਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ ਕਿ ਮਾਨਦਾਰ ਵਧੀਆ ਇਨਸਾਨ ਹੈ ਜਿਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦੇ ਆ ਇਹ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਹੈ ਨੀ ਹੀ ਹੈਜ਼ ਪ੍ਰੂਵਡ ਹਿਸ ਮੈਟਲ ਐਜ਼ ਅ ਲਾਇਰ ਸੋ ਇੱਕ ਐਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ ਜਿਨੇ ਲੋਕਾਂ 'ਚ ਰਿਹਾ ਹੈ ਮੈਂ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ ਉਹਦੇ 'ਚ ਭਲਾ ਇਸ ਇਲਾਕੇ ਦਾ ਇੱਕ ਪਬਲਿਕ ਰਿਵਿਊ ਹੈ ਜਿ ਪ੍ਰਗੋਤਮਨ ਆ ਵੀ ਤਾਂ ਪਾਸੇ ਰਹਿੰਦੇ ਸਾਲਾਂ ਲਈ ਉਸ ਸਾਲਾਂ ਲਈ ਚੰਗਾ ਕੰਮ ਲੈ ਦਿੱਤੇ ਨੇ ਕਿੰਨੇ ਜੀ ਇਹ ਪਰਵਾਸ ਉਸਾਰੀ ਵੀ ਸਾਡਾ ਦੇ ਦਿੱਤਾ ਪਬਲਿਕ ਜਿਹੜਾ ਹੈ ਤਾਂ ਆਪਣੇ ਉਸ ਸਾਲਾਂ ਲਈ ਚੰਗਾ ਕੰਮ ਕਰਕੇ ਲੈ ਸਕਦੀ ਹਾਂ ਕੋ ਸਰਕਾਰਾਂ ਨੇ ਆਪਣਾ ਜੋਰ ਲਾਉਣਾ ਜੀ ਔਰ ਸਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਦੀ ਹੈ ਇਹ ਵੀ ਫੈਕਟ ਹੈ ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਾਈ ਹੈ ਜੀਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਜਿਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ ਜਿਨਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ ਬਿਕੋਜ਼ ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹਾਰਡ ਰਿਐਲਿਟੀ ਇਹ ਆ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ ਭਗਵੰਤ ਮਾਨ ਇਜ਼ ਅ ਡੰਮੀ चीफ मिनिस्टर ਕੱਲਾਂ ਘੂਠਾ ਲਾਉਂਦਾ ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ ਉਹਨਾਂ ਨੇ ਜੇਬ 'ਚ ਪਾਏ ਜਦੋਂ ਕਹਿੰਦੇ ਕੱਢਦੇ ਆ ਔਰ ਕੱਖ ਨਹੀਂ ਕਰਦੇ ਸਭ ਪਿੱਛੇ ਜਿਹੜਾ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਆਰਥਿਕ ਜੀ ਸੀ ਸਰਕਾਰ ਦਾ ਕਾਰਨ ਨਹੀਂ ਸੀ ਸੀ ਤੁਸੀਂ ਵੀ ਲਿਆ ਸੀ ਆਪਣਾ ਕਰਜ਼ਾ ਉਹਦਾ ਫਾਇਦਾ ਤੁਸੀਂ ਲਈ ਇਸ ਤਰ੍ਹਾਂ ਹੈ ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਉਹਨਾਂ ਨੇ ਲਿਆ ਕਰੋ ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਪੀ ਆ ਕਿ ਖਾਦੀ ਪੀਤੀ ਚ ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ ਉਹਨੇ ਵੀ ਚਿੰਤਾ ਇੱਥੇ ਬਿਆਨ ਕੀਤੀ ਹੈ ਨਾਲ ਦਿਆਂ ਨੇ ਕੀਤੀ ਹੈ ਕਰਜ਼ਾ ਕਿੰਨਾ ਸੀ ਉਦੋਂ ਔਰ ਅੱਜ ਕਰਜ਼ਾ ਕਿੰਨਾ ਉਹ ਰਿਐਲਿਟੀ ਹੈ ਸੀਏਜੀ ਦੀ ਰਿਪੋਰਟ ਆ ਉਹਨੂੰ ਪੜ੍ਹ ਲਓ ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਖਦਾ ਕੋਈ ਨਹੀਂ ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪਾਤੀ ਚੰਗੇ ਸਨ ਹਲਾਤੇ ਬਣ ਗਏ ਕਿ ਪੱਛ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ ਕਿਉਂਕਿ ਮਜੂਤਾ ਕਰੀ ਕੱਖ ਨਹੀਂ ਰਹੇ ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਹੈ ਉਹ ਬਹੁਤ ਵੱਕਰੀ ਹੈ ਔਰ ਆਈ ਥਿੰਕ ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਜਾਂ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਇਹਦੇ ਚ ਵੇਰੀਅਸ ਮਾਹਿਰ ਨੇ ਉਹ ਗੱਲ ਨੂੰ ਪੜੋ ਤੇ ਗੱਲ ਸਮਝ ਜਾਓ ਕਿ ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ ਐ ਬੰਦ ਕਰਤਾ ਸੀ ਉਹ ਪਾਣੀ ਘਟਿਆ ਜੀ ਕਿਥੇ ਜਾਣ ਸਹਾਇਕੋਰਟ ਦੇ ਤੱਕ ਕਹਿ ਆਏ ਕਿ ਨਹੀਂ ਜੀ ਅਸੀਂ ਤਾਂ ਕੋਲੇ ਪ੍ਰਬੰਧ ਆਸਤੇ ਪੁਲਿਸ ਲਾਈ ਸੀ ਅਸੀਂ ਕਿਹੜਾ ਪਾਣੀ ਰੋਕਦੇ ਫੇ ਡਰਾਮਾ ਕਾਦਾ ਕੀਤਾ 20 ਦਿਨ ਉੱਥੇ ਇਸ ਲਈ ਡਰਾਮੇ ਤੇ ਨਾ ਜਾਓ ਅਸਲੀਅਤ ਨੂੰ ਵੇਖੋ ਔਰ ਲਾਅਨ ਆਰਡਰ ਦਾ ਕੇਸ ਤਰੀਕੇ ਦਾ ਕਲਾਪਸ ਹੈ ਜੋ ਹਾਲ ਅਜ ਪੰਜਾਬ ਕੇ ਲਾਅਨ ਆਰਡਰ ਤੇ ਨਹੀਂ ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ ਕੇ ਇਨਵੈਸਟਮੈਂਟ ਕਿਹੜੀਆਂ ਹੋਣਗੀਆਂ ਬੁਨਿਆਦੀ ਸਭ ਮਾਈਨਿੰਗ ਨੂੰ ਲੈ ਕੇ ਸਟ੍ਰੀੰਗ ਕਮੇਟੀ ਬਣਾਈ ਹੈ ਸਰਕਾਰ ਨੇ ਸਾਡੀ ਗੱਲ ਤੇ ਮੋਰ ਲਾਤੀ ਅਸੀਂ ਕਹਿੰਦੇ ਮੈਂ ਇਹ ਰੇਤਾ ਚੋਰ ਨੇ ਆਪ ਹੀ ਮੰਨ ਗਏ ਆ ਮੈਨੂੰ ਇਹ ਕੱਲ ਦੱਸੋ ਸ਼ਾਇਦ ਰਿਕਾਰਡ ਕਾਇਮ ਹੋ ਗਿਆ ਇੱਕ ਸਰਕਾਰ ਚ ਸ਼ਾਇਦ ਸੱਤਵਾਂ ਮੰਤਰੀ ਹੁਣ ਚਟਕਾਇਆ 7th ਮੰਤਰੀ ਮਤਲਬ ਕੀ ਜਿਹੜਾ ਇਹ ਮੰਤਰੀ ਲਾਉਂਦੇ ਸੀ ਉਹਦੇ ਥੱਲੇ ਮਾਈਨਿੰਗ ਨਹੀਂ ਰੁਕ ਰਹੀ ਤੇ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ ਮਾਈਨਿੰਗ ਕਰਾਉਣ ਕਰ ਰਿਹਾ ਸਾਰੀ ਪੁਲਿਸ ਰੂਲਿੰਗ ਪਾਰਟੀ ਲਾ ਰਹੀ ਹੈ ਚੀਫ ਮਿਨਿਸਟਰ ਐਸਐਸਪੀ ਲਾ ਰਿਹਾ ਚੀਫ ਮਿਨਿਸਟਰ ਡੀਜੀਪੀ ਲਾ ਰਿਹਾ ਚੀਫ ਮਿਨਿਸਟਰ ਡੀਆਈਜੀ ਲਾ ਰਿਹਾ ਹੁਣ ਚੋਰੀ ਹੋਣੀ ਹੈ ਡੀਜੀਪੀ ਨੂੰ ਮੁੱਖ ਰੱਖ ਕੇ ਖਜ਼ਾਨੇ ਚ ਤਾਂ ਪੈਸੇ ਜਾ ਨਹੀਂ ਰਹੇ ਔਰ ਹਰ ਹਲਕੇ ਚ ਤੁਸੀਂ ਅਜਨਾਲੇ ਚਲੇ ਜਾਓ ਉੱਥੇ ਧਾਲੀਵਾਲ ਸਾਹਿਬ ਦਾ ਨਾਮ ਹੁੰਦਾ ਤੁਸੀਂ ਜਿਹੜੇ ਜਿਹੜੇ ਹਲਕੇ ਚ ਚਲੇ ਜਾਓ ਇਹਨਾਂ ਦੇ ਮੰਤਰੀਆਂ ਦੇ ਨਾਮ ਔਰ ਇਹ ਕੀ ਕਾਰਵਾਈ ਹੋਈ ਹਾ ਜਿਨ੍ਹਾਂ ਨੇ ਮਾਈਨਿੰਗ ਰੋਕੀ ਉਹ ਐਸਐਸਪੀ ਵੀ ਛਟਕਾਏ ਆ ਤਰਨ ਤਰਨ ਵਾਲੇ ਆ ਹੋਣ ਵਾਲਾ ਵੀ ਛਟਕਾਤਾ ਵੀ ਮੰਨੂ ਰਾਣਾ ਇਸ ਲਈ ਇਹ ਸਿਰਫ ਇੱਕ ਇਲੈਕਸ਼ਨ ਸਕੰਟ ਹੈ ਢੋੜਾ ਕੱਖ ਨਹੀਂ ਇਹਨਾਂ ਨੂੰ ਪੁੱਛੋ 20000 ਕਰੋੜ ਕਿੱਥੋਂ ਗਿਆ ਮਾਈਨਿੰਗ ਔਰ ਸਾਰੀ ਮਾਈਨਿੰਗ ਦਾ ਮੇਨ ਸਰਕਣਾ ਲੁੱਟਦੇ ਪੈਸੇ ਆਮ ਆਦਮੀ ਪਾਰਟੀ ਕੋਲ ਜਾ ਰਿਹਾ ਆਪਕਰ ਦੇ ਮਾਈਨਿੰਗ ਇਲੀਗਲ ਮਾਈਨਿੰਗ ਤੇ ਬਾਦਸ਼ਾਹ ਇਸ ਲਈ ਉਹ ਸੱਤ ਬੱਚਿਆਂ ਦੇ ਮੌਤ ਦਾ ਕਾਰਨ ਵੀ ਭਗਵੰਤਮਾਨ ਹੈ ਔਰ ਕੋਈ ਨਹੀਂ ਹੈ ਇਸ ਵਿੱਚ ਦਿਸ ਇਜ਼ 올 ਐਨ ਆਈ ਵਾਸ਼